ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਤੇਰਾਂ ਦਿਨਾਂ ਤੋਂ ਦਾਸ ਆਪ ਜੀ ਦੇ ਨਾਲ ਜੀਆਂ ਕਾ ਆਹਾਰ ਜੀ ਵਿਸ਼ੇ ਦੀ ਵਿਚਾਰ ਸਾਂਝੀ ਕਰ ਰਿਹਾ। ਮੈਂ ਇੱਕ ਵਾਰੀ ਫਿਰ ਦੁਹਰਾ ਦਿਆਂ, ਰੋਜ਼ ਹੀ ਤਕਰੀਬਨ ਦੁਹਰਾਨਾ। ਵਿਸ਼ੇ ਨੂੰ ਵਿਚਾਰਨ ਦੇ ਮੇਰਾ ਕੋਈ ਮਕਸਦ ਇਹ ਨਹੀਂ ਕਿ ਕਿਸੇ ਮਾਸ ਨਾ ਖਾਣ ਵਾਲੇ ਨੂੰ ਖਾਣ ਲਈ ਪ੍ਰੇਰਨਾ, ਤੇ ਨਾ ਹੀ ਇਹ ਹੈ ਕਿ ਜਿਹੜਾ ਖਾਂਦਾ ਉਹਨੂੰ ਮਨ੍ਹਾ ਕਰਨਾ ਕਿ ਤੂੰ ਨਾ ਖਾ। ਲੇਕਿਨ ਕੌਮ ਦੇ ਵਿੱਚ ਕਿਉਂਕਿ ਇੱਕ ਫਾਲਤੂ ਦਾ ਵਿਵਾਦ ਇਹ ਖੜ੍ਹਾ ਹੋ ਗਿਆ, ਉਹਦੇ ਬਾਰੇ ਗੁਰਮਤਿ ਦੀ ਜਾਣਕਾਰੀ ਆਪ ਜੀ ਤੱਕ ਪਹੁੰਚਾਉਣਾ ਹੈ ਕਿ ਗੁਰਮਤਿ ਇਸ ਵਿਸ਼ੇ 'ਤੇ ਕੀ ਕਹਿੰਦੀ ਹੈ। ਭੋਜਨ ਹੈ, ਕੋਈ ਵੀ ਭੋਜਨ ਕੋਈ ਖਾਵੇ ਜਾਂ ਨਾ ਖਾਵੇ, ਇਹ ਉਹਦੀ ਮਰਜ਼ੀ ਹੈ। ਮੇਰਾ ਕੋਈ ਮਕਸਦ ਨਹੀਂ ਕਿਸੇ ਨੂੰ ਨਾ ਰੋਕਣਾ ਤੇ ਨਾ ਖਾਣ ਲਈ ਪ੍ਰੇਰਨਾ। ਅੱਜ ਜਿਹੜਾ ਭਾਗ ਅਸੀਂ ਇਸ ਵਿਸ਼ੇ ਦੇ ਉੱਤੇ ਵਿਚਾਰਾਂਗੇ, ਕਿਉਂਕਿ ਅਸੀਂ ਹਰ ਪੱਖ ਤੋਂ ਵਿਸ਼- ਵਿਸ਼ੇ ਨੂੰ ਸਮਝਣਾ ਚਾਹੁੰਦੇ ਹਾਂ, ਇਹ ਕਿ ਕਿਸੇ ਨੂੰ ਕੀ ਰਿਜ਼ਕ ਦੇਣਾ ਹੈ, ਇਹ ਸਭ ਅਕਾਲਪੁਰਖ ਨੇ ਆਪਣੇ ਹੱਥ 'ਚ ਰੱਖਿਆ ਹੋਇਆ। ਜੇ ਸਭ ਦਾ ਰਿਜ਼ਕ, ਜੇ ਹਰ ਜੀਵ ਦਾ ਰਿਜ਼ਕ ਉਹਨੂੰ ਸੰਸਾਰ 'ਚ ਭੇਜਣ ਤੋਂ ਪਹਿਲਾਂ ਉਹ ਆਪ ਤਿਆਰ ਕਰ ਦਿੰਦਾ, ਤੇ ਗੱਲ ਤਾਂ ਉੱਥੋਂ ਹੀ ਬੜੀ ਸਪਸ਼ਟ ਹੈ ਵੀ ਕਦੋਂ ਕੀ ਰਿਜ਼ਕ ਕਿਹਨੂੰ ਦੇਣਾ, ਇਹ ਉਹਦੇ ਆਪਣੇ ਹੱਥ 'ਚ ਹੈ, ਉਹਨੇ ਆਪ ਹੀ ਫੈਸਲੇ ਕੀਤੇ ਹੋਏ ਨੇ। ਇਸ ਗੱਲ ਨੂੰ ਸਮਝਣ ਲਈ ਆਪਾਂ ਗੁਰਬਾਣੀ ਦੇ ਕੁਝ ਪ੍ਰਮਾਣ ਵਰਤਾਂਗੇ। ਪਹਿਲਾ ਪ੍ਰਮਾਣ ਗੁਰੂ ਨਾਨਕ ਸਾਹਿਬ ਦਾ ਸ਼ਲੋਕ ਹੈ, ਜਿੱਥੇ ਮੇਰੇ ਸਤਿਗੁਰੂ ਜੀ ਬਖਸ਼ਿਸ਼ ਕਰਦੇ ਨੇ, ਇੱਕ ਮਾਸਾਹਾਰੀ ਇੱਕ ਤ੍ਰਿਣ ਖਾਹੇ, ਇੱਕ ਨਾ ਛਤੀ ਅੰਮ੍ਰਿਤ ਪਾਹੇ, ਇੱਕ ਮਿੱਟੀਆ ਮਾਹੇ ਮਿੱਟੀਆ ਖਾਹੇ, ਇੱਕ ਪੌਣ ਸੁਮਾਰੀ ਪੌਣ ਸੁਮਾਰ, ਇੱਕ ਨਿਰੰਕਾਰੀ ਨਾਮ ਆਧਾਰ, ਜੀਵੈ ਦਾਤਾ ਮਰੈ ਨ ਕੋਏ, ਨਾਨਕ ਮੁਠੇ ਜਾਹੇ ਨਾਹੇ ਮਨ ਸੋਏ। ਬੜਾ ਕਮਾਲ ਦਾ ਫੈਸਲਾ ਹੈ। ਸੰਸਾਰ ਦੇ ਵਿੱਚ ਦੋ ਤਰ੍ਹਾਂ ਦੇ ਜੀਵ ਬਣਾਏ ਨੇ, ਇੱਕ ਮਾਸਾਹਾਰੀ, ਉਹ ਮਾਸ ਖਾਂਦੇ ਨੇ, ਇੱਕ ਮਾਸਾਹਾਰੀ, ਇੱਕ ਤ੍ਰਿਣ ਖਾਹੇ, ਉਹ ਵੈਜੀਟੇਰੀਅਨ ਸਬਜ਼ੀਆਂ ਵਗੈਰਾ ਹੋਰ ਅਨਾਜ ਜਿਹੜੇ ਨੇ ਉਹ ਖਾਂਦੇ ਨੇ। ਹੁਣ ਇਹਦੇ ਵਿੱਚ ਵੀ ਇਹ ਨਹੀਂ ਕਿ ਸਾਰੇ ਇੱਕੋ ਜਿਹਾ ਸਭ ਨੂੰ ਭੋਜਨ ਮਿਲ ਰਿਹਾ। ਇੱਕ ਨਾ ਛਤੀ ਅੰਮ੍ਰਿਤ ਪਾਹੇ, ਇੱਕ ਨਾ ਨੂੰ ਤੇ ਇੰਨਾ ਉਹਨੇ ਰਿਜ਼ਕ ਦਿੱਤਾ ਹੋਇਆ ਕਿ ਛੱਤੀ ਪ੍ਰਕਾਰ ਦੇ ਭੋਜਨ ਖਾ ਰਹੇ ਨੇ, ਤੇ ਇੱਕ ਜਿਹੜੇ ਨੇ ਉਹ ਮਿੱਟੀ 'ਚ ਰੁਲ ਰਹੇ ਨੇ। ਇੱਕ ਮਿੱਟੀਆ ਮਾਹੇ ਮਿੱਟਿਆ ਖਾਏ, ਮਿੱਟੀ ਖਾ ਕੇ ਗੁਜ਼ਾਰਾ ਕਰ ਰਹੇ ਨੇ। ਬਹੁਤ ਸਾਰੇ ਜੀਵ ਐਸੇ ਬਣਾਏ ਨੇ ਮੇਰੇ ਅਕਾਲ ਪੁਰਖ ਨੇ।
ਹੁਣ ਧਾਰਮਿਕ ਖੇਤਰ ਦੇ ਵਿੱਚ ਵੀ ਇੱਕ ਪੌਣ ਸੁਮਾਰੀ ਪੌਣ ਸੁਮਾਰ, ਇੱਕ ਨੇ ਜਿਹੜੇ ਆ ਪ੍ਰਾਣਾਯਾਮ ਆਦਿ ਕਰਕੇ ਸਮਝਦੇ ਨੇ ਵੀ ਇਹੀ ਧਰਮ ਹੈ, ਇਹਦੇ ਨਾਲ ਹੀ ਪਰਮੇਸ਼ਰ ਮਿਲਣਾ ਹੈ। ਇੱਕ ਨਿਰੰਕਾਰੀ ਨਾਮ ਆਧਾਰ, ਇੱਕ ਉਹ ਨੇ ਜਿਹੜੇ ਕਹਿੰਦੇ ਨੇ ਕਿ ਅਕਾਲ ਪੁਰਖ ਜਿਹੜਾ ਉਹ ਆਕਾਰ ਵਾਲਾ ਨਹੀਂ ਹੈ, ਉਹਦਾ ਨਾਮ ਸਿਮਰਨ ਨਾਲ ਹੀ ਉਹਦੇ ਨਾਲ ਸੰਬੰਧ ਸਥਾਪਿਤ ਹੋਣਾ ਹੈ। ਅੱਜ ਅਲੱਗ-ਅਲੱਗ ਵਿਚਾਰਧਾਰਾ, ਅਲੱਗ-ਅਲੱਗ ਭੋਜਨ, ਅਕਾਲ ਪੁਰਖ ਦੇ ਨਾਲ ਸੰਬੰਧ ਬਣਾਉਣ ਲਈ ਅਲੱਗ-ਅਲੱਗ ਰਾਹ ਬਣਾਏ ਹੋਏ ਨੇ। ਸਤਿਗੁਰੂ ਕਹਿੰਦੇ ਨੇ ਜੀਵੈ ਦਾਤਾ ਮਰੇ ਨਾ ਕੋਏ। ਅਸਲ ਗੱਲ ਤੇ ਇਹ ਹੈ, ਜਿਹਦੇ ਅੰਦਰ ਅਕਾਲ ਪੁਰਖ ਵਸਿਆ ਹੋਇਆ ਉਹ ਤੇ ਆਤਮਿਕ ਮੌਤ ਤੇ ਨਹੀਂ ਮਰਦਾ। ਨਹੀਂ ਤੇ ਰੋਜ਼ ਆਤਮਿਕ ਮੌਤ ਤੇ ਮਰ ਰਹੇ ਹਾਂ ਅਸੀਂ ਸਾਰੇ, ਪਤਾ ਨਹੀਂ ਕਿੰਨੀ ਵਾਰੀ ਮਰਦੇ ਹਾਂ। ਲੇਕਿਨ ਜਿਹਦੇ ਹਿਰਦੇ 'ਚ ਅਕਾਲ ਪੁਰਖ ਨਹੀਂ ਵਸਿਆ ਆ, ਨਾਨਕ ਮੁੱਠੇ ਜਾਹੇ ਨਾਹੇ ਮਨ ਸੋਏ, ਜਿਨ੍ਹਾਂ ਦੇ ਹਿਰਦੇ 'ਚ ਅਕਾਲ ਪੁਰਖ ਨਹੀਂ ਵਸਿਆ ਉਹ ਠੱਗੇ ਜਾ ਰਹੇ ਨੇ, ਉਹਨਾਂ ਦਾ ਜੀਵਨ ਬਰਬਾਦ ਹੋ ਰਿਹਾ। ਉਹਦੇ ਅਕਾਲ ਪੁਰਖ ਦੇ ਭਾਣੇ 'ਚ ਚੱਲਣਾ ਹੀ ਸਭ ਕੁਝ ਹੈ। ਇਹ ਕੋਈ ਝਗੜੇ ਵਿਵਾਦ ਨਹੀਂ, ਇਹ ਉਹਨੇ ਬਣਾਇਆ। ਕੋਈ ਮਾਸ ਖਾ ਰਿਹਾ, ਕੋਈ ਸਬਜ਼ੀਆਂ ਖਾ ਰਿਹਾ, ਕੋਈ ਕਿਸੇ ਨੂੰ ਉਹਨੇ ਇੰਨੀਆਂ ਦਾਤਾਂ ਦਿੱਤੀਆਂ ਕਿ ਛੱਤੀ ਪ੍ਰਕਾਰ ਦੇ ਭੋਜਨ ਮਿਲ ਰਹੇ ਨੇ, ਕੋਈ ਮਿੱਟੀ 'ਚ ਰੁਲ ਰਿਹਾ, ਮਿੱਟੀ ਖਾ ਕੇ ਗੁਜ਼ਾਰਾ ਕਰ ਰਿਹਾ। ਇਸ ਤਰ੍ਹਾਂ ਹੀ ਧਾਰਮਿਕ ਖੇਤਰ ਦੇ ਵਿੱਚ ਵੀ ਦੋਨੋਂ ਸਤਿਗੁਰੂ ਨੇ ਦੱਸਦੇ, ਜਿਹੜਾ ਆ ਯੋਗਾ ਆਦਿ ਕਰਕੇ ਪਰਮੇਸ਼ਰ ਨੂੰ ਖੁਸ਼ ਕਰਨ ਦੀ ਕੋਸ਼ਿਸ਼ ਕਰਦੇ ਨੇ, ਉਹ ਆਪਣੇ ਉਹ ਵੀ ਆਪਣੇ ਵੱਲੋਂ ਇਹੀ ਕਹਿੰਦੇ ਨੇ ਕਿ ਅਸੀਂ ਪਰਮੇਸ਼ਰ ਨੂੰ ਪਾ ਰਹੇ ਹਾਂ, ਇਹਦੇ ਨਾਲ ਮਨ ਜੁੜਦਾ ਹੈ, ਇਹਦੇ ਨਾਲ ਸੁਰਤ ਜੁੜਦੀ ਹੈ, ਕਈ ਤਰ੍ਹਾਂ ਦੀਆਂ ਪ੍ਰਾਪਤੀਆਂ ਦੱਸ ਰਹੇ ਨੇ। ਇੱਕ ਪੌਣ ਸੁਮਾਰੀ ਪੌਣ ਸੁਮਾਰ, ਤੇ ਇੱਕ ਸਹੀ ਰਸਤੇ ਤੇ ਰਹੇ ਨੇ, ਇੱਕ ਨਿਰੰਕਾਰੀ ਨਾਮ ਆਧਾਰ। ਅੱਜ ਦਾ ਦੂਸਰਾ ਪ੍ਰਮਾਣ ਜੋ ਫਿਰ ਗੁਰੂ ਨਾਨਕ ਸਾਹਿਬ ਦਾ ਹੀ ਉਚਾਰਨ ਕੀਤਾ ਹੋਇਆ, ਉੱਥੇ ਵੀ ਸਤਿਗੁਰੂ ਨੇ ਇੱਕ ਫੈਸਲਾ ਕਰਕੇ ਦੱਸ ਦਿੱਤਾ ਵੀ ਹਰ ਜੀਵ ਦਾ ਅਕਾਲ ਪੁਰਖ ਨੇ ਆਪ ਮਿੱਥਿਆ ਹੋਇਆ, ਉਹਨੇ ਕੀ ਭੋਜਨ ਖਾਣਾ ਹੈ, ਉਹਨੇ ਕਿਹੋ ਜਿਹਾ ਜੀਵਨ ਬਤੀਤ ਕਰਨਾ ਹੈ, ਉਹਦੇ ਕਰਮਾਂ ਦੇ ਹਿਸਾਬ ਨਾਲ ਜੋ ਲੇਖਾ ਉਹਨੇ ਲਿਖ ਦਿੱਤਾ ਨਾ, ਉਹਦੇ ਹਿਸਾਬ ਨਾਲ ਹੀ ਸਾਰਾ ਹੋਣਾ ਹੈ। ਸਤਿਗੁਰੂ ਜੀ ਬਖਸ਼ਿਸ਼ ਕਰਦੇ ਨੇ, ਸਰਵਰ ਹੰਸ ਧੁਰੈ ਹੀ ਮੇਲਾ, ਖਸਮੈ ਏਵੈ ਭਾਣਾ, ਸਰਵਰ ਅੰਦਰ ਹੀਰਾ ਮੋਤੀ, ਸੋ ਹੰਸਾਂ ਕਾ ਖਾਣਾ, ਬਗਲਾ ਕਾਗ ਨਾ ਰਹੀ ਸਰਵਰ, ਜੇ ਹੋਵੈ ਅਤ ਸਿਆਣਾ, ਉਹਨਾਂ ਰਿਜ਼ਕ ਨਾ ਪਇਓ ਉਥੇ, ਉਹਨਾਂ ਹੋਰੋ ਖਾਣਾ। ਅਸਲ ਦੇ ਵਿੱਚ ਪ੍ਰਮਾਣ ਹੈ, ਸਾਡੇ ਜੀਵਨ ਦੀ ਸੱਚਾਈ ਦੱਸੀ ਹੈ, ਸਾਨੂੰ ਪ੍ਰਮਾਣ ਰਾਹੀਂ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ। ਸਰਵਰ ਹੰਸ ਧੁਰੇ ਹੀ ਮੇਲਾ, ਹੰਸ ਨੇ ਸਮੁੰਦਰ ਦੇ ਕਿਨਾਰੇ ਰਹਿਣਾ, ਇਹ ਅਕਾਲ ਪੁਰਖ ਨੇ ਪਹਿਲਾਂ ਹੀ ਨਿਯਤ ਕੀਤਾ ਹੋਇਆ ਉਹਦੇ ਕਰਮਾਂ ਅਨੁਸਾਰ ਜਿਹੜੇ ਪਿਛਲੇ ਲੇਖ ਲਿਖੇ ਜਾ ਚੁੱਕੇ ਨੇ। ਖਸਮੈ ਏਵੈ ਭਾਣਾ। ਔਰ ਸਰਵਰ ਅੰਦਰ ਹੀਰਾ ਮੋਤੀ, ਸਮੁੰਦਰ ਦੇ ਵਿੱਚ ਹੀਰੇ ਤੇ ਮੋਤੀ ਨੇ, ਇਹ ਹੰਸਾਂ ਦਾ ਖਾਣਾ ਹੈ। ਇਸ ਤਰ੍ਹਾਂ ਜਿਨ੍ਹਾਂ ਉੱਤੇ ਉਸ ਅਕਾਲ ਪੁਰਖ ਦੀ ਬਖਸ਼ਿਸ਼ ਹੈ, ਉਹ ਸਤਸੰਗ ਦੇ ਸਮੁੰਦਰ 'ਚ ਰਹਿੰਦੇ ਨੇ। ਸਤਸੰਗ ਦੇ ਸਮੁੰਦਰ ਦੇ ਵਿੱਚੋਂ ਗੁਰਬਾਣੀ ਦੇ ਅਮੋਲਕ ਹੀਰੇ ਰਤਨ ਜਿਹੜੇ ਨੇ ਉਹ ਚੁਗਦੇ ਨੇ। ਲੇਕਿਨ ਪ੍ਰਮਾਣ ਜਿਹੜਾ ਹੈ ਉਹ ਜੀਵ ਦਾ, ਹੰਸ ਦਾ। ਦੂਸਰੇ ਪਾਸੇ ਪ੍ਰਮਾਣ ਜਿਹੜਾ ਹੈ ਉਹ ਕਿੱਦਾਂ? ਬਗਲਾ ਕਾਗ ਨਾ ਰਹੀ ਸਰਵਰ। ਬਗਲੇ ਤੇ ਕਾਂ ਇਹ ਸਮੁੰਦਰ ਦੇ ਕਿਨਾਰੇ ਨਹੀਂ ਰਹਿੰਦੇ, ਛੱਪੜਾਂ ਦੇ ਕਿਨਾਰੇ ਰਹਿੰਦੇ ਨੇ। ਭਾਵੇਂ ਕਿੰਨੇ ਸਿਆਣੇ ਹੋਣ, ਜੇ ਹੋਵੇ ਅੱਤ ਸਿਆਣਾ, ਉਹ ਕਿੰਨਾ ਸਿਆਣੇ ਵੀ ਹੋਵੇ, ਉਹ ਛੱਪੜ ਦੇ ਕਿਨਾਰੇ ਜਾ ਕੇ ਬਹਿੰਦਾ, ਕਿਉਂਕਿ ਉਹਦੀ ਖੁਰਾਕ ਉੱਥੇ ਹੈ ਨਾ। ਜਿਹੜੀ ਖੁਰਾਕ ਉਹਦੀ ਬਣਾਈ ਹੈ ਕਿ ਉਹਨੇ ਡੱਡੂ ਮੱਛੀਆਂ ਖਾਣੀਆਂ ਨੇ, ਉਹਨਾਂ ਰਿਜ਼ਕ ਨਾ ਪਇਓ ਉੱਥੇ, ਉਹਨਾਂ ਹੋਰੇ ਖਾਣਾ, ਉਹਨਾਂ ਦਾ ਖਾਣਾ ਹੋਰ ਹੀ ਹੈ, ਉੱਥੇ ਨਹੀਂ ਰਿਜ਼ਕ ਉਹਨਾਂ ਦਾ। ਉਹਨਾਂ ਨੂੰ ਸਮੁੰਦਰ ਦੇ ਹੀਰੇ ਮੋਤੀ ਜਿਹੜੇ ਨੇ ਉਹ ਨਹੀਂ ਚੰਗੇ ਲੱਗਦੇ, ਉਹ ਨਹੀਂ ਭਾਉਂਦੇ। ਸਾਡੇ ਜੀਵਨ ਬਾਰੇ ਦੱਸਿਆ ਵੀ ਜਿਹਨੂੰ ਮਾੜੀ ਸੰਗਤ ਦੀ ਆਦਤ ਪੈ ਜਾਏ। ਹੁਣ ਇੱਥੇ ਮਨ ਦੇ ਵਿੱਚ ਇੱਕ ਹੋਰ ਖਿਆਲ ਆ ਰਿਹਾ ਹੋਏਗਾ ਵੀ ਦੇਖੋ ਜੀ, ਜਿਹੜਾ ਮਾਸ ਖਾਣ ਵਾਲਾ ਹੈ ਉਹਨੂੰ ਤਾਂ ਛੱਪੜ ਦੇ ਕਿਨਾਰੇ ਦਾ ਦੱਸ ਦਿੱਤਾ ਹੈ, ਜਿਹੜਾ ਹੀਰੇ ਮੋਤੀ ਖਾਣ ਵਾਲਾ ਹੈ ਉਹਨੂੰ ਹੰਸ ਦਾ ਮੁਕਾਬਲਾ ਕੀਤਾ ਹੈ, ਸਮੁੰਦਰ ਦੇ ਕਿਨਾਰੇ ਦਾ ਦੱਸ ਦਿੱਤਾ ਹੈ। ਨਹੀਂ, ਗੱਲ ਤੇ ਇਹ ਹੈ ਕਿ ਹਰ ਇੱਕ ਦਾ ਰਿਜ਼ਕ ਅਕਾਲ ਪੁਰਖ ਨੇ ਆਪ ਮਿੱਥਿਆ ਹੋਇਆ ਕਿਹਨੂੰ ਕੀ ਰਿਜ਼ਕ ਦੇਣਾ ਹੈ। ਪਿਛਲੇ ਪ੍ਰਮਾਣ ਦੇ ਵਿੱਚ ਵੀ ਅਸੀਂ ਵੇਖ ਚੁੱਕੇ ਹਾਂ, ਉੱਥੇ ਕੋਈ ਐਸਾ ਕੰਪੈਰੀਜ਼ਨ ਨਹੀਂ ਸਤਿਗੁਰੂ ਨੇ ਕੀਤਾ। ਉੱਥੇ ਤੇ ਇਹ ਗੱਲ ਕਹੀ ਹੈ ਵੀ ਇੱਕ ਮਾਸਾਹਾਰੀ ਨੇ, ਇੱਕ ਵੈਜੀਟੇਰੀਅਨ ਨੇ, ਇੱਕ ਵਿਚਾਰੇ ਨੇ ਜਿਨ੍ਹਾਂ ਨੂੰ ਛੱਤੀ ਪ੍ਰਕਾਰ ਦੇ ਪਦਾਰਥ ਮਿਲ ਰਹੇ ਨੇ, ਇੱਕ ਮਿੱਟੀ 'ਚ ਰੁਲ ਰਹੇ ਨੇ। ਬਿਲਕੁਲ ਉਸੇ ਤਰਜ਼ ਦੇ ਉੱਤੇ ਹੀ ਇਹ ਪ੍ਰਮਾਣ ਹੈ।
ਹਾਂ, ਅਸੀਂ ਆਪਣੇ ਮਾਨਸਿਕਤਾ ਮੁਤਾਬਕ ਫਟਾਫਟ ਅਰਥ ਉਹਦੇ ਜਿਹੜੇ ਉਸ ਪਾਸੇ ਕਰ ਲੈਂਦੇ ਹਾਂ, ਉਸ ਪਾਸੇ ਮੋੜ ਲੈਂਦੇ ਹਾਂ। ਆਪਾਂ ਇਸ ਵਿਚਾਰ ਨੂੰ, ਅੱਜ ਵਾਲੀ ਵਿਚਾਰ ਨੂੰ ਕੱਲ੍ਹ ਵੀ ਜਾਰੀ ਰੱਖਾਂਗੇ, ਗੱਲ ਹੋਰ ਸਪਸ਼ਟ ਹੋ ਜਾਏਗੀ। ਇੱਕ ਪ੍ਰਮਾਣ ਹੋਰ ਆਪ ਜੀ ਨਾਲ ਸਾਂਝਾ ਕਰਾਂਗਾ। ਅੱਜ ਬਸ ਇਤਨੇ ਇੱਕ ਬਚਨ ਪ੍ਰਵਾਨ ਕਰਨਾ, ਹੋਈਆਂ ਭੁੱਲਾਂ ਵਾਸਤੇ ਖਿਮਾ ਬਖਸ਼ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।